ਰਾਤ ਨੂੰ ਹੋਇਆ ਸੀ ਧੂਮ-ਧਾਮ ਨਾਲ ਵਿਆਹ, ਪਰ ਦਿਨ ਚੜ੍ਹਦੇ ਹੀ ਸੱਜ ਵਿਆਹੀ ਕੁੜੀ ਦੀ ਹੋ ਗਈ ਮੌਤ। ਅਕਸਰ ਹੀ ਕਿਹਾ ਜਾਂਦਾ ਹੈ ਕਿ ਵਿਆਹ ਤੋਂ ਬਾਅਦ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ, ਪਰ ਹੁਣ ਵਿਆਹ ਤੋਂ ਬਾਅਦ ਹੀ ਵਾਪਰ ਗਿਆ ਭਾਣਾ। ਵੀਡੀਓ ਹੋ ਰਹੀ ਬਹੁਤ ਹੀ viral. ਵੀਡੀਓ ਵਿੱਚ ਜੋ ਵਿਆਹ ਵਾਲੇ ਮੁੰਡਾ ਕੁੜੀ ਤੁਹਾਨੂੰ ਦਿਖਾਈ ਦੇ ਰਹੇ ਨੇ, ਦਰਅਸਲ ਇਹਨਾਂ ਦਾ ਬੜੇ ਹੀ ਧੂਮ-ਧਾਮ ਨਾਲ ਵਿਆਹ ਹੋਇਆ ਅਤੇ ਬੜੇ ਹੀ ਚਾਵਾਂ ਦੇ ਨਾਲ ਰਾਤ ਨੂੰ ਫੇਰੇ ਕਰਵਾਏ ਗਏ। ਦੋਵੇਂ ਹੀ ਪਰਿਵਾਰ ਅਤੇ ਰਿਸ਼ਤੇਦਾਰ ਵੀ ਬਹੁਤ ਹੀ ਜ਼ਿਆਦਾ ਖੁਸ਼ ਸੀ, ਪਰ ਰਾਤ ਨੂੰ ਵਿਆਹ ਤੋਂ ਬਾਅਦ ਦੂਜੇ ਦਿਨ ਸਵੇਰੇ ਹੀ ਵਿਆਹ ਵਾਲੀ ਕੁੜੀ ਦੀ ਮੌਤ ਹੋ ਗਈ ਅਤੇ ਕੁੜੀ ਵਾਲਿਆਂ ਨੇ ਇਸ ਦਾ ਸਾਰਾ ਹੀ ਇਲਜ਼ਾਮ ਮੁੰਡੇ ਤੇ ਲਗਾਇਆ ਅਤੇ ਕਿਹਾ ਕਿ ਫੇਰਿਆਂ ਟਾਈਮ ਵੀ ਮੁੰਡੇ ਦੀ ਸ਼ਰਾਬ ਪੀਤੀ ਹੋਈ ਸੀ ਅਤੇ ਉਹ ਕੁੜੀ ਨਾਲ ਲੜ ਰਿਹਾ ਸੀ। ਇਹ ਸਾਰੀ ਘਟਨਾ ਰਾਜਸਥਾਨ ਦੇ ਅਜਮੇਰ ਦੀ ਹੈ। ਸੋ ਜੇ ਫੇਰਿਆਂ ਤੋਂ ਪਹਿਲਾਂ ਹੀ ਮੁੰਡਾ ਸ਼ਰਾਬ ਪੀ ਕੇ ਕੁੜੀ ਨਾਲ ਲੜ ਰਿਹਾ ਸੀ, ਤਾਂ ਕੀ ਕੁੜੀ ਦੇ ਮਾਪਿਓ ਨੂੰ ਆਪਣੀ ਕੁੜੀ ਦਾ ਵਿਆਹ ਇਸ ਮੁੰਡੇ ਦੇ ਨਾਲ ਕਰਨਾ ਚਾਹੀਦਾ ਸੀ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।